ਕਿ ਅੰਮ੍ਰਿਤਸਰ ਦਾ ਜਿਹੜਾ ਹੈਡ ਹੈ, ਜਿਹੜਾ ਅੰਮ੍ਰਿਤਸਰ ਦਾ ਜਿਹੜਾ ਬੰਨ ਹੈ, ਔਰ ਪਿੱਛੇ ਤੁਸੀਂ ਦੇਖ ਸਕਦੇ ਜਿਹੜੇ ਲਾਈਵ ਤਸਵੀਰਾਂ, ਜਿੱਥੇ ਕਿ ਨਰੇਗਾ ਦੇ ਕੋਟੇ ਦੇ ਵਿੱਚ ਜਿਹੜੀ ਨਰੇਗਾ ਦੀ ਲੇਬਰ ਲੱਗੀ ਪਈ ਹੈ। ਪੂਰੀ ਰਾਤ ਇਸ ਬੰਨ ਦੇ ਉੱਪਰ ਜਿਹੜਾ ਕਿਸਾਨ ਵੀਰਾਂ ਨੇ ਔਰ ਜਿੰਨਾ ਵੀ ਪ੍ਰਸ਼ਾਸਨ, ਜੇਈ ਸਾਹਿਬ ਨੇ ਪੂਰੀ ਰਾਤ ਇੱਥੇ ਡਿਊਟੀ ਦਿੱਤੀ। ਔਰ ਡਿਊਟੀ ਦੇ ਦਰਮਿਆਨ ਤੁਸੀਂ ਦੇਖ ਸਕਦੇ ਜਿੱਥੇ ਕਿ ਇੱਥੇ ਬੰਨ ਪੁਖਤਾ ਨਹੀਂ ਸੀ ਜਾਂ ਜਿੱਥੇ ਕੋਈ ਖੁੱਡਾਂ ਪਈਆਂ ਸੀ, ਭਰਪਾਈ ਕਰਨ ਵਾਸਤੇ ਲਗਾਤਾਰ ਗੱਟਿਆਂ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ। ਸੋ ਦੋਸਤੋ, ਜੋ ਕਿ ਕੱਲ ਦੀ ਗੱਲ ਕੀਤੀ ਜਾਵੇ, ਰਾਤ ਦੇ ਨਾਲੋਂ ਪਾਣੀ ਹੋਰ ਜਿਹੜਾ ਪਾਣੀ ਦੀ ਜਿਹੜਾ ਲੈਵਲ ਹੈ ਉਹ ਗਰੋਥ ਵਿੱਚ ਆ ਚੁੱਕਿਆ। ਲਗਭਗ 2 ਦਿਨਾਂ ਤੱਕ ਅਜੇ ਹੋਰ ਪਾਣੀ ਵਧਣ ਦੇ ਬੜੇ ਵੱਡੇ ਅਸਾਰ ਨੇ। ਔਰ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕਿਸੇ ਦੀ ਵੀ ਜ਼ਮੀਨਾਂ ਦੇ ਜਿਹੜੀਆਂ ਬੰਨ ਦੇ ਨਾਲ ਲੱਗਦੀਆਂ ਨੇ, ਜਲਦੀ ਤੋਂ ਜਲਦੀ ਉਹਨਾਂ ਦੇ ਉੱਪਰ ਗੌਰ ਕੀਤੀ ਜਾਵੇ। ਅਗਰ ਇੱਕ ਵਾਰ ਜੇ ਘੱਗਰ ਨਦੀ ਦਾ ਕਿਸੇ ਬੰਨੇ ਹੜ੍ਹ ਪੈ ਗਿਆ ਤੇ ਉਸ ਨੂੰ ਰੋਕਣਾ ਮੁਸ਼ਕਲ ਹੋ ਜਾਏਗਾ, ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਔਰ ਪਿੱਛੇ ਤੁਸੀਂ ਦੇਖ ਸਕਦੇ ਜੇ ਜਿਹੜੇ ਕਿ ਸਾਡੇ ਵੀਰ ਜਿਹੜੇ ਲੇਬਰ ਦੇ ਵਿੱਚ ਜਿਹੜੇ ਕੰਮ ਲਗਾਤਾਰ ਕਰ ਰਹੇ ਨੇ ਔਰ ਪ੍ਰਸ਼ਾਸਨ ਨੇ ਪੂਰੀ ਰਾਤ ਇੱਥੇ ਡਿਊਟੀ ਦਿੱਤੀ ਹੈ। ਸੋ ਦੋਸਤੋ, ਇੱਥੇ ਜੇਈ ਸਾਹਿਬ ਪਹੁੰਚੇ ਨੇ ਔਰ ਕਿਸਾਨ ਵੀਰ ਪਹੁੰਚੇ ਨੇ, ਕਰਦੇ ਆ ਉਹਨਾਂ ਦੇ ਨਾਲ ਗੱਲਬਾਤ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ।
ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪਾਣੀ ਆਇਆ ਹੋਇਆ, ਫਲੱਡ ਆਇਆ ਹੋਇਆ ਹੈਗਾ। ਥੋੜਾ ਪਿੰਡ ਦੇ ਵੀ ਆਪਣੀ ਤਰਫੋਂ ਮਤਲਬ ਥੋੜੀ ਕੋਸ਼ਿਸ਼ ਕਰਨ, ਨਿਗਰਾਨੀ ਰੱਖਣ। ਬਾਕੀ ਸਾਡਾ ਡਿਪਾਰਟਮੈਂਟ ਹੈ, ਪ੍ਰਸ਼ਾਸਨ ਹੈ, ਇਹ ਪੂਰਾ ਸਹਿਯੋਗ ਕਰ ਰਿਹਾ ਹੈਗਾ। ਟਾਈਮ ਟੂ ਟਾਈਮ ਮਸ਼ੀਨਰੀ ਲਾ ਰੱਖੀ ਹੈ, ਜਿੱਥੇ ਵੀ ਕੋਈ ਜ਼ਰੂਰਤ ਪੈਂਦੀ ਹੈ ਬੰਨ੍ਹ ਦੇ ਉੱਤੇ ਜਾਂ ਜੋ ਲੀਕੇਜ ਵਗੈਰਾ ਹੈਗੀ ਆ ਜਾਂ ਗੱਡੇ ਵਗੈਰਾ ਭਰ ਰਹੇ ਹੈਗੇ ਆ ਤੇ ਗੱਟੇ ਵਗੈਰਾ ਭਰ ਰਹੇ ਆ। ਜਿੱਥੇ ਵੀ ਕਿਤੇ ਲੱਗਦਾ ਵੀ ਕੋਈ ਬੰਨ੍ਹ ਕਮਜ਼ੋਰ ਹੈਗਾ, ਉੱਥੇ ਲੇਬਰ ਲਾ ਕੇ ਗੱਟੇ ਦੀ ਭਰਾਈ ਹੋ ਰਹੀ ਹੈਗੀ ਆ। ਬਾਕੀ ਹਰੇਕ ਪਿੰਡ ਦੇ ਵਿੱਚ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਾ ਰੱਖੀ ਆ ਵੀ ਥੋੜੇ ਜ਼ਿਮੀਂਦਾਰ ਭਰਾ, ਆਪਣੇ ਪਿੰਡ ਵਾਸੀ ਇਹ ਵੀ ਨਿਗਾਹ ਰੱਖਣ ਤੇ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਕੰਨੀ ਕੋਈ ਦਿੱਕਤ ਨਹੀਂ ਗੀ। ਅਸੀਂ ਹਰ 24 ਘੰਟੇ ਤਿਆਰ ਹੈਗੇ, ਅਸੀਂ ਰਾਤ ਦੇ ਰਾਤ ਹੀ।
ਸਰ, ਕਿੰਨਾ ਪਾਣੀ ਹੁਣ ਤੱਕ ਆ ਚੁੱਕਿਆ ਜੀ?
ਹੁਣ ਤੱਕ ਜੀ ਜੋ ਆਪਾਂ ਓਟੂ ਤੋਂ ਗੱਲ ਕਰੀਏ, ਓਟੂ ਤੋਂ ਡਾਊਨ ਸਟ੍ਰੀਮ ਰਾਜਸਥਾਨ ਦੇ ਲਈ 25,000 ਕਿਊਸਿਕ ਤੋਂ ਲੈ ਕੇ 25 ਤੋਂ 26,000 ਕਿਊਸਿਕ ਦੇ ਕਰੀਬ ਪਾਣੀ ਛੱਡ ਰੱਖਿਆ ਤੇ ਪਿੱਛੇ ਸਰਦੂਲਗੜ੍ਹ ਦੀ ਗੇਜ ਹੁਣ ਦੀ ਅੱਜ ਦੀ ਸਵੇਰ ਦੀ ਗੇਜ ਆਈ ਹੈ ਜੋ 37,000 ਕਿਊਸਿਕ ਦੀ ਆਈ ਹੈਗੀ ਆ। ਤੇ ਜਿਵੇਂ ਕਿ ਕੱਲ ਪਤਾ ਲੱਗਿਆ ਵੀ ਚੰਡੀਗੜ੍ਹ ਤੇ ਅੰਬਾਲਾ ਸਾਈਡ ਬਾਰਿਸ਼ ਵਗੈਰਾ ਹੋਈ ਆ, ਉੱਥੋਂ ਵੀ 40 ਤੋਂ ਪਲੱਸ ਪਾਣੀ, 40,000 ਤੋਂ ਪਲੱਸ ਪਾਣੀ ਆ ਰਿਹਾ ਹੈਗਾ। ਉਹਦੇ ਲਈ ਵੀ ਪ੍ਰਸ਼ਾਸਨ ਤਿਆਰ ਹੈਗਾ, ਡਿਪਾਰਟਮੈਂਟ ਵੀ ਪੂਰੀ ਤਰ੍ਹਾਂ ਤਿਆਰੀ ਕਰ ਰੱਖੀ ਹੈਗੀ ਆ ਵੀ ਕਿਸੇ ਵੀ ਅਪ੍ਰਿਯ ਘਟਨਾ ਨੂੰ ਜੇ ਹੁੰਦੀ ਆ ਉਸ ਨੂੰ ਰੋਕਣ ਲਈ ਕਿਸੇ ਵੀ ਪ੍ਰਕਾਰ ਦਾ ਕੋਈ ਮੰਨ ਲਾ ਜੇ ਬੰਦ ਤੇ ਦਰਾਰ ਵਗੈਰਾ ਹੁੰਦੀ ਆ, ਉਹਦੇ ਲਈ ਮਸ਼ੀਨਰੀ ਵਗੈਰਾ ਦਾ ਪੂਰਾ ਇੰਤਜ਼ਾਮ ਕਰ ਰੱਖਿਆ।
ਸਰ, ਤੁਸੀਂ ਥੋੜਾ ਜਿਹਾ ਸਰਵਾ ਕੀਤਾ ਓਟੂ ਹੈਡ ਤੋਂ ਲੈ ਕੇ ਔਰ ਕਿਸਾਨਾਂ ਨੂੰ ਥੋੜਾ ਜਾਗਰੂਕ ਕਰਨ ਵਾਸਤੇ ਵੀ ਕਿਸ ਜਗ੍ਹਾ ਦੇ ਉੱਪਰ ਜਿਹੜੇ ਬੰਨ ਪੁਖਤਾ ਨਹੀਂ ਹੈਗੇ, ਤੁਹਾਨੂੰ ਜ਼ਿਆਦਾ ਡਿਟੇਲ ਹੋ ਗਈ ਵੀ ਜਿੱਥੇ ਥੋੜੀ ਧਿਆਨ ਦੇਣ ਦੀ ਲੋੜ ਹੈ।
ਹਾਂਜੀ, ਅਸੀਂ ਆਇਡੈਂਟੀਫਾਈ ਕਰ ਰੱਖਿਆ, ਦਿਨ ਰਾਤ ਨਾਈਟ ਵਾਚਿੰਗ ਚੱਲ ਰਹੀ ਹੈਗੀ ਹੈ ਡਿਪਾਰਟਮੈਂਟ ਦੀ ਤੇ ਪਿੰਡ ਬੰਨੀਓ ਵੀ ਸਹਿਯੋਗ ਹੈਗਾ ਕਈ ਪਿੰਡਾਂ ਕੰਨੀਓ। ਜਿੱਥੇ ਵੀ ਕੋਈ ਮੰਨ ਲਓ ਕਮਜ਼ੋਰ ਬੰਨ ਹੈਗਾ ਜਾਂ ਹੋਰ ਹੈਗਾ, ਉੱਥੇ ਅਸੀਂ ਆਇਡੈਂਟੀਫਾਈ ਕਰਕੇ ਆਦਮੀ ਲੇਬਰ ਵਗੈਰਾ ਲਾ ਰੱਖੀ ਹੈ, ਉੱਥੇ ਮਸ਼ੀਨਰੀ ਵੀ ਸਟੈਂਡ ਅਪ ਕਰਵਾ ਰੱਖੀ ਹੈ ਵੀ ਕੱਲ ਨੂੰ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਐਟ ਏ ਟਾਈਮ ਜਾ ਕੇ ਉਸ ਨੂੰ ਰੋਕ ਸਕੀਏ ਅਸੀਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਸ ਜੀ, ਸਾਡਾ ਮੰਨ ਲਾ ਇਹੀ ਕਹਿਣਾ ਚਾਹੁੰਦੇ ਆ ਵੀ ਜੋ ਵੀ ਨਜ਼ਦੀਕ ਪਿੰਡ ਹੈਗੇ ਬੰਨ੍ਹ ਦੇ ਨਾਲ ਹੈਗੇ ਆ, ਉਹਨਾਂ ਅੱਗੇ ਅਪੀਲ ਹੈਗੀ ਵੀ ਥੋੜੇ ਉਹ ਵੀ ਜਾਗਰੂਕ ਰਹਿਣ ਤੇ ਜੇ ਕਿਤੇ ਵੀ ਕੋਈ ਵੀ ਪ੍ਰਕਾਰ ਦੀ ਕਿਤੇ ਵੀ ਕਿਸੇ ਨੂੰ ਮੰਨ ਲਓ ਲੱਗ ਰਿਹਾ ਵੀ ਇੱਥੇ ਬੰਨ੍ਹ ਤੇ ਮੰਨ ਲਓ ਕੋਈ ਦਿੱਕਤ ਹੈਗੀ ਆ, ਤਾਂ ਉਸੇ ਟਾਈਮ ਸਾਡੇ ਨਾਲ ਸੰਪਰਕ ਕਰਨ, ਅਸੀਂ ਨਾਲ ਦੀ ਨਾਲ ਪਹੁੰਚ ਕੇ ਉੱਥੇ।
ਕੀ ਅਸਾਰ ਲੱਗਦੇ ਨੇ ਜੀ ਪਾਣੀ ਵਧਣ ਦੇ?
ਹਾਂਜੀ, ਹਜੇ 2 ਦਿਨ ਹੋਰ ਪਾਣੀ ਵਧੂਗਾ ਜੀ।
ਪਾਣੀ ਵਧੇਗਾ।
ਵਧੂਗਾ ਜੀ, ਹਾਂਜੀ।
ਤੋ ਡੇਂਜਰ ਜ਼ੋਨ 'ਚ ਜਾ ਸਕਦਾ ਜੀ?
ਡੇਂਜਰ ਜ਼ੋਨ 'ਚ ਤਾਂ ਬਿਲਕੁਲ ਹੀ ਚੱਲ ਹੀ ਰਿਹਾ ਜੀ।
ਚੱਲ ਰਿਹਾ।
ਹਾਂ, ਪੀਕ ਪੁਆਇੰਟ ਚੱਲ ਹੀ ਰਿਹਾ।
ਅੱਛਾ, ਅਗਰ ਨਾ ਧਿਆਨ ਕੀਤਾ ਗਿਆ ਤੇ ਨੁਕਸਾਨ ਹੋ ਸਕਦਾ ਹੈ।
ਹਾਂਜੀ, ਹਾਂਜੀ।
ਠੀਕ ਹੈ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਇਹ ਵੀ ਬਹੁਤ ਬਹੁਤ ਧੰਨਵਾਦ। 3 ਦਿਨ ਹੋ ਚੱਲੇ ਨੇ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਤੇ ਨਾਲ ਲੱਗੇ ਹਾਂ ਅਸੀਂ, ਧੰਨਵਾਦ ਕਰਦੇ ਹਾਂ।
ਠੀਕ ਭਾਜੀ, ਧੰਨਵਾਦ।